ਇੱਕ ਬਹੁਤ ਵੱਡਾ ਖੁਲਾਸਾ ਪਹਿਲੀ ਵਾਰੀ ਹੋਣ ਜਾ ਰਿਹਾ ਹੈ। ਪੰਜਾਬ ਦੇ ਸਿਹਤ ਸਕੱਤਰ ਨੂੰ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਹੁੰਦਾ ਹੈ। ਹੈਲਥ ਸੈਕਟਰੀ ਨੂੰ ਇਸ ਤਰ੍ਹਾਂ ਮੂੰਹ ਦੀ ਕਿਉਂ ਖਾਣੀ ਪਈ ਹੈ?
ਜੱਜ ਸਾਹਿਬ ਇੰਨੇ ਗੁੱਸੇ ਸਨ ਕਿ ਉਹ ਇੱਥੇ ਤੱਕ ਕਹਿ ਗਏ ਕਿ ਬੁੜੈਲ ਜੇਲ੍ਹ ਦੇ ਡਸਟਬਿਨ ਵਿੱਚ ਸੁੱਟਾਂਗਾ ਜੇ ਆਪ ਹਾਜ਼ਰ ਨਾ ਹੋਏ ਤੇ ਨਾ ਇਹਨੂੰ ਜੋ ਮੇਰੇ ਆਰਡਰ ਕੀਤੇ ਨੇ, ਕੰਟੈਂਪਟ ਆਫ ਕੋਰਟ ਦੇ ਬਾਵਜੂਦ ਵੀ ਆਰਡਰ ਕੈਰੀ ਨਹੀਂ ਕੀਤੇ ਗਏ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਜੱਜ ਸਾਹਿਬ ਨੇ ਕਿ ਤੁਸੀਂ ਕਲਰਕ ਗਿਣਦਾ ਮੈਂ ਤੇ ਇੱਥੇ ਕੋਈ ਇਲਾਜ ਕਰਾਉਣ ਨਹੀਂ ਤੁਹਾਡੇ ਲਈ ਇੱਥੇ ਕੋਈ ਬੈਠਾ, ਕਿ ਤੁਸੀਂ ਇੱਥੇ ਆ ਗਏ ਹੋ, ਮੈਂ ਤੁਹਾਨੂੰ ਹੁਕਮ ਦਿੱਤੇ ਸੀ ਜਿਹਦੀ ਕੰਟੈਂਪਟ ਆਫ ਕੋਰਟ ਦਾ ਇਹ ਨੋਟਿਸ ਦੇ ਬਾਵਜੂਦ ਵੀ ਕਿਉਂ ਨਹੀਂ ਕੀਤਾ ਗਿਆ। ਉਸ ਦੇ ਬਾਅਦ ਫਿਰ ਇਹ ਦਸ ਹਜ਼ਾਰ ਰੁਪਇਆ ਫਾਈਨ ਲੱਗਿਆ ਕਿ ਜਮ੍ਹਾਂ ਕਰਾਏ ਜਾਣ ਤੇ ਅੱਠ ਅਗਸਤ ਨੂੰ ਆਪ ਹਾਜ਼ਰ ਹੋਣ ਤੇ ਵਿਦ ਉਹ ਸਾਰੇ ਡਾਕੂਮੈਂਟਸ ਲੈ ਕੇ ਆਉਣ, ਵਰਨਾ ਉਹਨਾਂ ਨੇ ਕਿਹਾ ਵੀ ਆ ਤੁਹਾਨੂੰ ਬੁੜੈਲ ਜੇਲ੍ਹ 'ਚ ਸੁੱਟ ਦਿੱਤਾ ਜਾਏਗਾ। ਪੰਦਰਾਂ ਲਗਭਗ ਸਾਲਾਂ ਤੋਂ ਜੋ ਕਿ ਲਗਾਤਾਰ ਐਡਹੌਕ ਬੇਸ ਤੇ ਉੱਥੇ ਇਸੇ ਪੋਜੀਸ਼ਨ ਤੇ ਬੈਠੇ ਰਹੇ। ਜਿੰਨੇ ਵੀ ਸੀਨੀਅਰ ਸਨ ਉਹ ਸਭ ਰਿਟਾਇਰ ਹੋ ਕੇ ਜਦੋਂ ਨਿਕਲ ਗਏ, ਖਤਮ ਹੋ ਗਿਆ, ਕੋਈ ਵੀ ਨਾ ਰਿਹਾ, ਫਿਰ ਇਹਨਾਂ ਨੂੰ ਹੁਣ ਸਾਲ ਪਹਿਲਾਂ ਰੈਗੂਲਰ ਕਰ ਦਿੱਤਾ ਗਿਆ ਕਿ ਹੁਣ ਤੁਸੀਂ ਬਹਿ ਜਾਓ। ਯਾਨੀ ਕਈ ਸਰਕਾਰਾਂ, ਕਈ ਮੰਤਰੀ ਲੰਘ ਗਏ, ਪਰ ਇਹ ਉੱਥੇ ਹੀ ਡਾਕਟਰ ਅਵਨੀਸ਼ ਨੇ ਜੋ ਉੱਥੇ ਹੀ ਟਿਕੇ ਰਹੇ। ਜੋ ਪ੍ਰਮੁੱਖ ਸਕੱਤਰ ਸਨ ਸਤੀਸ਼ ਚੰਦਰਾ ਜੀ, ਲਿਖਤੀ ਮਾਫੀ ਉਦੋਂ ਵੀ, ਜਦੋਂ ਮੈਂ ਹੁਣ ਉਸ ਸਮੇਂ ਦੀ ਗੱਲ ਕਰ ਰਹੀ ਹਾਂ, ਅੱਠ ਸਾਲ ਦਾ ਕੇਸ ਚੱਲਦਾ, ਚਾਲੀ ਦੇ ਕਰੀਬ ਹੋਰ ਵੀ ਕੇਸ ਚੱਲਦੇ ਨੇ ਜਿੱਥੇ ਸਾਰੀ ਸਰਕਾਰ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ, ਲੋਕ ਹੀ ਜਿੱਤ ਕੇ ਜਾ ਰਹੇ ਨੇ ਕਿਉਂਕਿ ਇੰਨੀ ਕੁ ਉੱਥੇ ਧਾਂਦਲੀ ਕਰ ਦਿੱਤੀ ਗਈ ਹੈ। ਰਿਟਨ ਮਾਫੀ ਮੰਗੀ ਕੋਰਟ ਵਿੱਚ, ਜੀ ਮੇਰੇ ਤੋਂ ਗਲਤੀ ਹੋ ਗਈ, ਕੰਟੈਂਪਟ ਉਦੋਂ ਵੀ ਪਾਇਆ ਗਿਆ ਸੀ, ਉਹਦੇ ਬਾਵਜੂਦ ਇੱਕ ਜੂਨੀਅਰ ਬੰਦੇ ਨੂੰ ਪ੍ਰਮੋਟ ਕਰ ਦਿੱਤਾ ਗਿਆ। ਕਾਨੂੰਨ ਹੈ ਜੋ ਕਿ ਰੂਲ ਬਣੇ ਹੋਏ ਨੇ ਕਿ ਤਿੰਨ ਸਾਲ ਤੋਂ ਪਹਿਲਾਂ ਪ੍ਰੋਫੈਸਰ ਨਹੀਂ ਬਣਾਇਆ ਜਾ ਸਕਦਾ।
ਜੀ।
ਇਹ ਡਾਕਟਰ ਕਦੇ ਵੀ ਰਜਿੰਦਰਾ ਹਸਪਤਾਲ ਵਿੱਚ ਆਈ ਨਹੀਂ, ਕਦੇ ਡਿਊਟੀ ਨਾਈਟ ਦੀ, ਕਦੇ ਕੋਈ ਕਲਾਸ, ਕਦੇ ਓ ਪੀ ਡੀ, ਕਦੇ ਵੀ ਕੁਛ ਅਟੈਂਡ ਨਹੀਂ ਕੀਤਾ। ਉੱਥੇ ਬੈਠੇ ਬਿਠਾਇਆਂ ਨੂੰ, ਇਹ ਸਾਰੇ ਸਬੂਤ ਦਿਖਾਇਓ ਜਿਹੜੇ ਕੋਈ ਦੇਖਣਾ ਚਾਹੁੰਦੇ ਨੇ, ਉੱਥੇ ਬੈਠੇ ਬਿਠਾਇਆਂ ਨੂੰ ਪ੍ਰਮੋਸ਼ਨਾਂ ਵੀ ਮਿਲੀਆਂ, ਬਿਨਾਂ ਇੱਕ ਵੀ ਦਿਨ ਆਇਆ ਇੱਥੇ ਉਹਨਾਂ ਨੂੰ ਛੁੱਟੀਆਂ ਵੀ ਮਿਲਦੀਆਂ ਨੇ। ਦਸ ਹਜ਼ਾਰ ਦਾ ਜੇ ਪੈ ਗਿਆ ਭਰਨਾ ਪੈ ਰਿਹਾ ਜਾਂ ਕੰਟੈਂਪਟ ਆਫ ਕੋਰਟ ਤੇ ਲਿਖਤੀ ਮਾਫੀਆਂ ਮੰਗ ਰਹੇ ਨੇ ਜੇ ਸਕੱਤਰ ਸਾਹਿਬ, ਤਾਂ ਤੁਹਾਨੂੰ ਨਹੀਂ ਪਤਾ ਕਿ ਇਹ ਚੀਜ਼ਾਂ ਉੱਪਰ ਤੱਕ ਪਤਾ ਨਹੀਂ ਹੋਣਗੀਆਂ। ਕਿ ਵਿੰਨੀ ਮਹਾਜਨ ਜੀ, ਜਿੰਨਾ ਮਰਜ਼ੀ ਤੁਸੀਂ ਊਚ ਨੀਚ ਉਹਨਾਂ ਬਾਰੇ ਬੋਲੀ ਜਾਓ, ਪਰ ਉਹ ਸੀ ਜਿਨ੍ਹਾਂ ਨੇ ਇੱਕ ਵਾਰ ਖੜਕਾਏ ਸੀ ਤੇ ਸਾਰੀ ਸੀਨੀਅਰਤਾ ਸੂਚੀ ਸਹੀ ਕੀਤੀ ਸੀ।
ਜਿਹੜੇ ਸਿਹਤ ਮੰਤਰੀ ਦੇ ਸ਼ਹਿਰ 'ਚ ਆ ਕੁਝ ਹੋ ਰਿਹਾ ਤੇ ਪੂਰੇ ਬਾਕੀ ਪੰਜਾਬ 'ਚ ਕੀ ਹੋ ਰਿਹਾ ਹੋਊਗਾ?
ਜੀ ਹੋ ਸਕਦਾ ਕਿ ਉਹਨਾਂ ਤਾਈਂ ਇਹ ਖਬਰ ਨਾ ਪਹੁੰਚਾਈ ਗਈ ਹੋ। ਜਿਵੇਂ ਮਰੀਜ਼ ਇਹ ਆ ਕੇ ਕਹਿਣ ਜੀ ਸਾਨੂੰ ਤਾਂ ਇੱਥੇ ਪੱਖਾ ਵੀ ਨਹੀਂ ਚੱਲ ਰਿਹਾ, ਸਾਡੇ ਜੀ ਇੱਥੇ ਨਾ ਕੋਈ ਬੰਦ ਸਾਰਾ ਥਾਂ ਤੇ ਏਸੀ ਨਹੀਂ ਚੱਲ ਰਿਹਾ, ਸਾਨੂੰ ਇਹ ਦਵਾਈਆਂ ਨਹੀਂ ਮਿਲਦੀਆਂ, ਸਾਨੂੰ ਆਹ ਹੋ ਗਿਆ ਉਹ ਹੋ ਗਿਆ, ਤੇ ਹੁਣ ਤਾਂ ਕਈ ਵਾਰ ਇਹ ਹਾਲ ਆ ਜਾਂਦਾ ਚਾਦਰਾਂ ਵੀ ਨਹੀਂ ਨੇ। ਸੋ ਅਸੀਂ ਤਾਂ ਲਿਖ ਕੇ ਦਈ ਜਾ ਰਹੇ ਹਾਂ ਉੱਪਰ, ਪਰ ਮੈਨੂੰ ਲੱਗਦਾ ਕਿ ਸਿਖਰਲੀ ਪੱਧਰ ਤੱਕ ਸ਼ਾਇਦ ਇਹ ਗੱਲ ਪਹੁੰਚ ਨਹੀਂ ਰਹੀ ਕਿ ਮਾਨਯੋਗ ਸਿਹਤ ਮੰਤਰੀ ਸਾਹਿਬ ਤੱਕ ਇਹ ਪਹੁੰਚੇ ਗੱਲ ਸ਼ਾਇਦ ਇਸੇ ਰਾਹੀਂ, ਤੇ ਉਹੀ ਕੁਛ ਇਸ ਨੂੰ ਠੀਕ ਕਰ ਸਕਣ।
ਸਿਹਤ ਢਾਂਚੇ ਨੂੰ ਸੁਧਾਰਨ ਦੀਆਂ, ਬੜਾ ਤਰੱਕੀ ਵੱਲ ਲਿਜਾਣ ਦੀਆਂ ਗੱਲਾਂ ਹੋ ਰਹੀਆਂ ਨੇ, ਦਾਅਵੇ ਹੋ ਰਹੇ ਨੇ, ਪਰ ਅੰਦਰ ਗੜਬੜੀਆਂ ਕੀ ਨੇ? ਇੱਕ ਬਹੁਤ ਵੱਡਾ ਖੁਲਾਸਾ ਪਹਿਲੀ ਵਾਰੀ ਹੋਣ ਜਾ ਰਿਹਾ ਹੈ। ਪੰਜਾਬ ਦੇ ਸਿਹਤ ਸਕੱਤਰ ਨੂੰ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਹੁੰਦਾ ਹੈ ਔਰ ਇੱਕ ਬੜੀ ਤਿੱਖੀ ਟਿੱਪਣੀ ਜੱਜ ਸਾਹਿਬ ਵੱਲੋਂ ਕੀਤੀ ਜਾਂਦੀ ਹੈ। ਕੀ ਕਦੇ ਹੋਇਆ ਕਿ ਕਿਸੇ ਆਈਏਐਸ ਅਫਸਰ ਨੂੰ ਜਾਂ ਹੈਲਥ ਸੈਕਟਰੀ ਨੂੰ ਇਹ ਕਿਹਾ ਹੋਵੇ ਜਾਂ ਕਿਸੇ ਵੀ ਮਹਿਕਮੇ ਦੇ ਸੈਕਟਰੀ ਨੂੰ ਕਹਿ ਦਿੱਤਾ ਗਿਆ ਹੋਵੇ ਜੱਜ ਵੱਲੋਂ ਕਿ ਇਸ ਤੋਂ ਬਾਅਦ ਬੁੜੈਲ ਜੇਲ੍ਹ ਵਿੱਚ ਸੁੱਟਣਾ ਪੈਣਾ ਹੈ? ਤਾਂ ਇਹ ਗੱਲ ਟਿੱਪਣੀ ਹੋ ਗਈ। dr harshinder ਕੌਰ ਜੀ ਸਾਡੇ ਨਾਲ ਨੇ। ਚਾਲੀ ਦੇ ਕਰੀਬ ਕੇਸ ਚੱਲ ਰਹੇ ਆ ਜਿਨ੍ਹਾਂ ਦੇ ਉੱਤੇ ਸੁਣਵਾਈ ਹੋਈ, ਕਈਆਂ ਦੇ ਮਸਲੇ 'ਚ ਫੈਸਲੇ ਆ ਗਏ, ਕਈਆਂ ਦੇ ਆਉਣੇ ਬਾਕੀ ਹੈ। ਹੈਲਥ ਸੈਕਟਰੀ ਨੂੰ ਇਸ ਤਰ੍ਹਾਂ ਮੂੰਹ ਦੀ ਕਿਉਂ ਖਾਣੀ ਪਈ ਹੈ? ਕਿੱਥੇ ਗੜਬੜੀ ਚੱਲ ਰਹੀ ਸੀ, ਕਿਵੇਂ ਚੱਲ ਰਹੀ ਸੀ? ਕੀ ਐਡਹੌਕ ਬੇਸ ਦੇ ਉੱਤੇ ਵੀ ਤਰੱਕੀਆਂ ਪਾ ਸਕਦਾ ਕੋਈ? ਕੌਣ ਹੱਥ ਰੱਖਦਾ ਮਿਹਰ ਭਰਿਆ? ਇਹ ਗੜਬੜੀ ਹੈ ਕਿੱਥੇ ਕਿੱਥੇ? ਸਾਰੀ ਗੱਲ ਵਿਸਥਾਰ ਨਾਲ ਕਰਾਂਗੇ। ਪਹਿਲਾਂ ਤੇ ਡਾਕਟਰ ਜੀ, ਕਿਉਂਕਿ ਅਸੀਂ ਬਹੁਤ ਸਾਰੇ ਤੁਹਾਡੇ ਨਾਲ ਹੋਰ ਮਸਲਿਆਂ ਦੇ ਉੱਤੇ ਗੱਲਬਾਤ ਕਰਦੇ ਹਾਂ, ਤੁਸੀਂ ਵੀ ਬਹੁਤ ਖੁੱਲ੍ਹ ਕੇ ਬੋਲਦੇ ਹੋ, ਪਰ ਤੁਹਾਡੇ ਆਪਣੇ ਮਹਿਕਮੇ ਦੇ ਅੰਦਰ ਹੀ ਇਹ ਕੁਝ ਚੱਲ ਰਿਹਾ ਹੋ ਜਾਵੇਗਾ, ਉਹਦਾ ਖੁਲਾਸਾ ਪਹਿਲੀ ਵਾਰੀ ਐਡਾ ਹੋ ਜਾਣਾ, ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ।
ਜੀ ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਤੇ ਮੈਂ ਆਪਣਾ ਕੋਈ ਵਰਸ਼ਨ ਨਹੀਂ ਦੇਣਾ। ਮੈਂ ਤੁਹਾਨੂੰ ਜੋ ਸੱਚ ਜੇ ਸਿਰਫ ਤੁਹਾਡੇ ਸਾਹਮਣੇ ਰੱਖਾਂਗੀ ਤੇ ਮੈਂ ਚਾਹੁੰਦੀ ਹਾਂ ਤੁਹਾਨੂੰ ਸੁਣਨ ਵਾਲੇ ਬਹੁਤ ਸੁਚੱਜੇ ਲੋਕ ਨੇ, ਸੂਝਵਾਨ ਨੇ, ਆਪੇ ਫੈਸਲਾ ਕਰ ਲੈਣ ਕਿ ਕੀ ਠੀਕ ਹੈ, ਕੀ ਗਲਤ। ਪਹਿਲੀ ਚੀਜ਼, ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਮੇਰੇ ਕੋਲ ਇਹ ਬਾਕਾਇਦਾ ਫੜੇ ਹੋਏ ਨੇ ਜੋ ਕੋਰਟ ਵੱਲੋਂ ਆਰਡਰ ਕੀਤੇ ਤੇ ਜਿਸ ਤਰੀਕੇ ਦੇ ਜੱਜ ਸਾਹਿਬ ਇੰਨੇ ਗੁੱਸੇ ਸਨ ਕਿ ਉਹ ਇੱਥੇ ਤੱਕ ਕਹਿ ਗਏ ਕਿ ਬੁੜੈਲ ਜੇਲ੍ਹ ਦੇ ਡਸਟਬਿਨ ਵਿੱਚ ਸੁੱਟਾਂਗਾ ਜੇ ਆਪ ਹਾਜ਼ਰ ਨਾ ਹੋਏ ਤੇ ਨਾ ਇਹਨੂੰ ਜੋ ਮੇਰੇ ਆਰਡਰ ਕੀਤੇ ਨੇ, ਕੰਟੈਂਪਟ ਆਫ ਕੋਰਟ ਦੇ ਬਾਵਜੂਦ ਵੀ ਆਰਡਰ ਕੈਰੀ ਨਹੀਂ ਕੀਤੇ ਗਏ।
ਜਦੋਂ ਜੱਜ ਸਾਹਿਬ ਨੂੰ ਇਹੋ ਜਿਹੀ ਟਿੱਪਣੀ ਕਰਨੀ ਪੈ ਜਾਵੇ, ਇਹਦਾ ਮਤਲਬ ਕਾਰਨ ਬਹੁਤ ਵੱਡੇ ਹੋਣਗੇ, ਉਹ ਕੀ ਨੇ?
ਹਾਂ ਬਿਲਕੁਲ ਜੀ, ਮੈਂ ਦੱਸਦੀ ਹਾਂ। ਉੱਥੇ ਡਾਇਰੈਕਟਰ ਰਿਸਰਚ medical education ਦੇ ਉੱਥੇ ਇੱਕ ਜੋ ਉੱਥੇ ਸਰਵ ਕਰ ਰਹੇ ਨੇ ਡਾਕਟਰ, ਉੱਥੇ ਹੀ ਸਨ ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਜੱਜ ਸਾਹਿਬ ਨੇ ਕਿ ਤੁਸੀਂ ਕਲਰਕ ਗਿਣਦਾ ਮੈਂ ਤੇ ਇੱਥੇ ਕੋਈ ਇਲਾਜ ਕਰਾਉਣ ਨਹੀਂ ਤੁਹਾਡੇ ਲਈ ਇੱਥੇ ਕੋਈ ਬੈਠਾ ਕਿ ਤੁਸੀਂ ਇੱਥੇ ਆ ਗਏ ਹੋ, ਮੈਂ ਤੁਹਾਨੂੰ ਹੁਕਮ ਦਿੱਤੇ ਸੀ ਜਿਹਦੀ ਕੰਟੈਂਪਟ ਆਫ ਕੋਰਟ ਦਾ ਇਹ ਨੋਟਿਸ ਦੇ ਬਾਵਜੂਦ ਵੀ ਕਿਉਂ ਨਹੀਂ ਕੀਤਾ ਗਿਆ। ਉਸ ਦੇ ਬਾਅਦ ਫਿਰ ਇਹ ਦਸ ਹਜ਼ਾਰ ਰੁਪਇਆ ਫਾਈਨ ਲੱਗਿਆ ਕਿ ਜਮ੍ਹਾਂ ਕਰਾਏ ਜਾਣ ਤੇ ਅੱਠ ਅਗਸਤ ਨੂੰ ਆਪ ਹਾਜ਼ਰ ਹੋਣ ਤੇ ਵਿਦ ਉਹ ਸਾਰੇ ਡਾਕੂਮੈਂਟਸ ਲੈ ਕੇ ਆਉਣ, ਵਰਨਾ ਉਹਨਾਂ ਨੇ ਕਿਹਾ ਵੀ ਆ ਤੁਹਾਨੂੰ ਬੁੜੈਲ ਜੇਲ੍ਹ 'ਚ ਸੁੱਟ ਦਿੱਤਾ ਜਾਏਗਾ। ਕਾਰਨ ਕੀ, ਮੈਂ ਦੱਸਦੀ ਹਾਂ। ਇਹ ਹੋਇਆ ਜੀ ਸਾਰਾ ਦਾ ਸਾਰਾ ਕੁਝ ਡਾਇਰੈਕਟਰ ਰਿਸਰਚ medical education ਉਸ ਵੱਲੋਂ, ਜੋ ਕਿ ਉਸ ਦਫ਼ਤਰ ਦੇ ਵਿੱਚ ਜੋ ਡਾਇਰੈਕਟਰ ਲੱਗੇ ਨੇ। ਦੋ ਤਿੰਨ ਚੀਜ਼ਾਂ ਜੋ ਹਕੀਕਤ ਵਿੱਚ ਦੱਸਣਾ ਚਾਹੁੰਦੀ ਹਾਂ ਕਿ ਇਹ ਪੰਦਰਾਂ ਲਗਭਗ ਸਾਲਾਂ ਤੋਂ ਜੋ ਕਿ ਲਗਾਤਾਰ ਐਡਹੌਕ ਬੇਸ ਤੇ ਉੱਥੇ ਇਸੇ ਪੋਜੀਸ਼ਨ ਤੇ ਬੈਠੇ ਰਹੇ, ਜਿਸ ਤੋਂ ਮਤਲਬ ਹੈ ਕਿ ਉਹਨਾਂ ਤੋਂ ਜਿੰਨੇ ਵੀ ਸੀਨੀਅਰ ਸਨ ਉਹ ਸਭ ਰਿਟਾਇਰ ਹੋ ਕੇ ਜਦੋਂ ਨਿਕਲ ਗਏ, ਖਤਮ ਹੋ ਗਿਆ, ਕੋਈ ਵੀ ਨਾ ਰਿਹਾ, ਫਿਰ ਇਹਨਾਂ ਨੂੰ ਹੁਣ ਸਾਲ ਪਹਿਲਾਂ ਰੈਗੂਲਰ ਕਰ ਦਿੱਤਾ ਗਿਆ ਕਿ ਹੁਣ ਤੁਸੀਂ ਬਹਿ ਜਾਓ। ਯਾਨੀ ਕਈ ਸਰਕਾਰਾਂ, ਕਈ ਮੰਤਰੀ ਲੰਘ ਗਏ, ਪਰ ਇਹ ਉੱਥੇ ਹੀ ਡਾਕਟਰ ਅਵਨੀਸ਼ ਨੇ ਜੋ ਉੱਥੇ ਹੀ ਟਿਕੇ ਰਹੇ। ਹੁਣ ਕੀ ਕਾਰਨ ਹੈ ਇਹ ਮੈਂ ਤਾਂ ਤੁਹਾਨੂੰ ਕਿਹਾ ਵੀ ਮੈਂ ਬਿਲਕੁਲ ਹੀ ਨਹੀਂ ਬੋਲਦੀ, ਪਰ ਜੋ ਸੁਣਨ ਵਿੱਚ ਆਉਂਦਾ ਜੇ, ਜੋ ਅਖਬਾਰਾਂ ਰਾਹੀਂ ਪੜ੍ਹਿਆ ਜਾਂਦਾ ਜੇ ਕਿ ਕਿਵੇਂ ਕਈ ਇੰਸਟੀਟਿਊਸ਼ਨਸ ਜੋ ਨਰਸਿੰਗ ਖੁੱਲ੍ਹੇ ਨੇ, ਕਿਸ ਤਰੀਕੇ ਦਾ ਜੋ ਵੀ ਹੁੰਦਾ ਮੈਨੂੰ ਨਹੀਂ ਜੇ ਪਤਾ, ਮੈਂ ਤਾਂ ਖਬਰਾਂ ਜੋ ਛਪਦੀਆਂ ਨੇ ਵੀ ਉਹਨਾਂ 'ਚ ਕੀ ਕਾਰਨ ਹੈ ਕਿ ਇਹ ਐਡਹੋਕ ਬੇਸ 'ਤੇ ਵੀ ਪੰਦਰਾਂ ਸਾਲਾਂ ਤੋਂ ਉੱਥੇ ਹੀ ਟਿਕੇ ਰਹਿਣਾ। ਹੁਣ ਕੀ ਹੁੰਦਾ ਜੇ, ਇਹ ਪਹਿਲੀ ਵਾਰ ਨਹੀਂ ਹੋਇਆ। ਮੇਰੇ ਕੋਲ ਆ ਕਾਗਜ਼ ਤਾਂ ਹੀ ਮੈਂ ਸਾਰੇ ਲਈ ਬੈਠੇ ਹਾਂ, ਜਿਸ 'ਚ ਇਹਨਾਂ ਤੋਂ ਪਹਿਲਾਂ ਦੇ ਸਕੱਤਰ ਨੇ, ਜੋ ਪ੍ਰਮੁੱਖ ਸਕੱਤਰ ਸਨ ਸਤੀਸ਼ ਚੰਦਰਾ ਜੀ, ਲਿਖਤੀ ਮਾਫੀ ਉਦੋਂ ਵੀ, ਜਦੋਂ ਮੈਂ ਹੁਣ ਉਸ ਸਮੇਂ ਦੀ ਗੱਲ ਕਰ ਰਹੀ ਹਾਂ, ਅੱਠ ਸਾਲ ਦਾ ਕੇਸ ਚੱਲਦਾ, ਚਾਲੀ ਦੇ ਕਰੀਬ ਹੋਰ ਵੀ ਕੇਸ ਚੱਲਦੇ ਨੇ ਜਿੱਥੇ ਸਾਰੀ ਸਰਕਾਰ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ, ਲੋਕ ਹੀ ਜਿੱਤ ਕੇ ਜਾ ਰਹੇ ਨੇ ਕਿਉਂਕਿ ਇੰਨੀ ਕੁ ਉੱਥੇ ਧਾਂਦਲੀ ਕਰ ਦਿੱਤੀ ਗਈ ਹੈ ਕਿ ਰਿਟਨ ਮਾਫੀ ਮੰਗੀ ਕੋਰਟ ਵਿੱਚ, ਜੀ ਮੇਰੇ ਤੋਂ ਗਲਤੀ ਹੋ ਗਈ, ਕੰਟੈਂਪਟ ਉਦੋਂ ਵੀ ਪਾਇਆ ਗਿਆ ਸੀ ਕਿ ਤੁਹਾਡੇ ਹੁਕਮ ਹੋਏ, ਉਹਦੇ ਬਾਵਜੂਦ ਇੱਕ ਜੂਨੀਅਰ ਬੰਦੇ ਨੂੰ ਪ੍ਰਮੋਟ ਕਰ ਦਿੱਤਾ ਗਿਆ ਜੋ ਕਿ ਠੀਕ ਨਹੀਂ ਸੀ, ਤੇ ਉਹਦੇ ਲਈ ਲਿਖਤੀ ਮਾਫੀ ਆ ਕੇ ਮੰਗ ਕੇ ਤੇ ਉਹ ਵਾਪਸ ਕੀਤੀ ਗਈ ਉਹ ਫਿਰ ਸੀਨੀਅਰਿਟੀ।
ਜੀ। ਜੀ। ਜਦੋਂ ਅਦਾਲਤ ਵੱਲੋਂ ਇਸ ਤਰ੍ਹਾਂ ਦੇ ਝਟਕੇ ਮਿਲੇ ਹੋਣ, ਮਾਫੀਆਂ ਮੰਗ ਲਈਆਂ ਗਈਆਂ ਹੋਣ, ਰਿਕਾਰਡ ਦੇ ਵਿੱਚ ਹੋਣ, ਫਿਰ ਵੀ ਬਾਜ਼ ਕਿਉਂ ਨਹੀਂ ਆਉਂਦੇ?
ਦੇਖੋ ਜੀ, ਇਹ ਤਾਂ ਹੁਣ ਇਹ ਜਾਣਨ ਕਿ ਜੋ ਇਹਨਾਂ ਨੂੰ ਰੱਖਣ ਦੇ ਚਾਹਵਾਨ ਨੇ ਤਾਂ ਉਹੀ ਦੱਸ ਸਕਦੇ ਨੇ। ਮੈਂ ਤਾਂ ਜੋ ਹਕੀਕਤ ਵਾਪਰ ਰਹੀ ਹੈ ਉਹ ਦੱਸ ਰਹੀ ਹਾਂ ਕਿ ਮੇਰੇ ਕੋਲ ਹੁਣ ਇੱਕ ਕੇਸ ਫੜਿਆ ਹੋਇਆ ਜੇ, ਤੁਸੀਂ ਇਹ ਵੀ ਹੈਰਾਨ ਹੋਵੋਗੇ ਕਿ ਪ੍ਰਮੋਸ਼ਨਾਂ ਕਿਸ ਢੰਗ ਨਾਲ, ਕਿਉਂ ਇਹ ਸਾਰਾ ਕੀਤਾ ਗਿਆ ਕਿ ਇੱਕ ਬੰਦਾ ਜੋ ਪ੍ਰਮੋਟ ਕੀਤਾ ਗਿਆ, ਆ ਵੇਖੋ ਉਹਦੀ ਡੇਟ, ਇਹ ਆਰਡਰ ਜਾਰੀ ਕੀਤੇ ਹੋਏ ਨੇ ਸਕੱਤਰ, ਪ੍ਰਮੁੱਖ ਸਕੱਤਰ ਵੱਲੋਂ ਆਰਡਰ ਨੇ ਜਾਰੀ ਹੋਏ ਹੋਏ, ਇਹਨਾਂ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਬੰਦਾ ਹੁਣ ਸਾਡੇ ਜੋ ਮਤਲਬ ਕਾਨੂੰਨ ਨੂੰ ਕਿਵੇਂ ਧੱਜੀਆਂ ਉਡਾਈਆਂ ਗਈਆਂ ਜੇ, ਇਹ ਲਿਖ ਕੇ ਭੇਜਿਆ ਗਿਆ ਸਾਰੇ ਦਾ ਸਾਰਾ ਇਸੇ ਡਾਇਰੈਕਟਰ ਸਾਹਿਬ ਵੱਲੋਂ ਕਿ ਤੁਸੀਂ ਇਹ ਕਰ ਦਿੱਤਾ ਜਾਏ।
ਜੀ। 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 ਹੂੰ। ਜੀ।
ਸੋ ਸਕੱਤਰ ਸਾਹਿਬ ਨੇ ਅੱਗੋਂ ਆਰਡਰ ਜਾਰੀ ਕੀਤੇ ਨੇ। ਹੋਇਆ ਇਹ ਹੈ ਜੀ, ਸਤਾਰਾਂ ਸੱਤ ਦੋ ਹਜ਼ਾਰ ਉੱਨੀ 'ਚ ਇੱਕ ਬੰਦਾ ਐਸੋਸੀਏਟ ਪ੍ਰੋਫੈਸਰ ਲੱਗਦਾ ਜੇ, ਸੱਤ ਸਤਾਰਾਂ ਸੱਤ ਦੋ ਹਜ਼ਾਰ ਉੱਨੀ।
ਜੀ।
ਹੁਣ ਤਿੰਨ ਸਾਲ ਦਾ ਸਾਡੇ, ਤੁਸੀਂ ਜਿੱਥੇ ਮਰਜ਼ੀ ਪਤਾ ਕਰੋ, ਕਾਨੂੰਨ ਹੈ ਜੋ ਕਿ ਰੂਲ ਬਣੇ ਹੋਏ ਨੇ ਕਿ ਤਿੰਨ ਸਾਲ ਤੋਂ ਪਹਿਲਾਂ ਪ੍ਰੋਫੈਸਰ ਨਹੀਂ ਬਣਾਇਆ ਜਾ ਸਕਦਾ।
ਜੀ। ਬਿਲਕੁਲ।
ਆਹ ਜਿਹੜੇ ਹੁਣ ਆਰਡਰ ਮੇਰੇ ਹੱਥ 'ਚ ਨੇ, ਇਹਦੇ ਵਿੱਚ ਬਾਈ ਬਾਰਾਂ ਦੋ ਹਜ਼ਾਰ ਇੱਕੀ, ਯਾਨੀ ਤਿੰਨ ਸਾਲ ਤਾਂ ਨਹੀਂ ਹੋਏ ਨਾ, ਉੱਨੀ ਤੋਂ ਇੱਕੀ ਦੇ ਵਿੱਚ ਬੰਦਾ ਮੇਰੀ ਸੀਨੀਅਰਿਟੀ ਛੱਡ ਕੇ ਟਪਾ ਕੇ ਮੇਰੇ ਉੱਪਰੋਂ ਪ੍ਰੋਫੈਸਰ ਲਾ ਦਿੱਤਾ ਗਿਆ, ਜਿਸ ਦਾ ਕੋਈ ਕਾਰਨ ਨਹੀਂ ਲਿਖਿਆ ਗਿਆ ਕਿ ਬਸ ਉਹਦੇ ਤਿੰਨ ਸਾਲ ਨਹੀਂ ਵੀ ਪੂਰੇ ਹੋਏ ਪਰ ਉਹਨੂੰ ਕਿਸੇ ਹੀ ਤਰੀਕੇ ਟਪਾਣਾ ਜੇ।
ਜੀ। ਦੋ ਹੀ ਸਾਲ ਹੋਏ। ਹੂੰ। ਹੂੰ।
ਉਸੇ ਦੇ ਲਈ ਇਹ ਕਿ ਨਾ ਇਹਨਾਂ ਨੇ ਉਹਦੇ ਆਰਡਰ ਹਾਲਾਂਕਿ ਜਾਰੀ ਹੋਏ ਪਏ ਹਾਈ ਕੋਰਟ ਵੱਲੋਂ ਕਿ ਕੈਚਅਪ ਲੱਗ ਕੇ ਇਹਨੂੰ ਨੂੰ ਬਣਦੀ ਸੀਨੀਅਰ ਸੀਨੀਅਰਤਾ ਦਿੱਤੀ ਜਾਵੇ, ਪਰ ਉਹ ਨਹੀਂ ਦਿੱਤੀ ਗਈ।
ਹੂੰ।
ਇਸ ਸਾਰੇ ਦੇ ਬਾਅਦ ਫਿਰ ਕੰਟੈਂਪਟ ਆਫ ਕੋਰਟ ਦਿੱਤਾ ਗਿਆ। ਕੰਟੈਂਪਟ ਆਫ ਕੋਰਟ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਕਰਕੇ ਠੀਕ ਲਿਆਓ। ਉਹਦੇ ਬਾਵਜੂਦ ਆ ਸਾਰਾ ਕੁਝ ਜੋ ਹੋਇਆ ਕਿ ਜਿਸ ਪਿੱਛੇ ਦਸ ਹਜ਼ਾਰ ਦਾ ਫਾਈਨ ਲਾਇਆ ਗਿਆ, ਉਹਨਾਂ ਨੇ ਫਿਰ ਵੀ ਨਹੀਂ ਕੀਤਾ, ਯਾਨੀ ਸੀਨੀਅਰਤਾ ਨਹੀਂ ਦਿੱਤੀ।
ਜੀ।
ਹੁਣ ਇਸ ਤੋਂ ਅੱਗੇ ਚੱਲਦੇ ਹਾਂ ਕਿ ਇਹ ਇਲੀਗਲ ਪ੍ਰਮੋਸ਼ਨਾਂ ਜੋ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕਾਰਨ ਤਾਂ ਉਹੀ ਬਿਹਤਰ ਜਾਣਨ ਜਿਹੜੇ ਅੱਗੋਂ ਉਹਨਾਂ ਦੇ ਭੇਜਿਆਂ ਦੇ ਉੱਤੇ ਸਾਈਨ ਵੀ ਬਿਲਕੁਲ ਅੱਖਾਂ ਬੰਦ ਕਰਕੇ ਜਿਹੜੇ ਕਰ ਰਹੇ ਨੇ, ਉਹ ਵੀ ਵਿੱਚ ਸ਼ਾਮਲ ਹੋਣੇ ਚਾਹੀਦੇ ਨੇ, ਪਰ ਕੁਛ ਨਾ ਕੁਛ ਤਾਂ ਗੋਲਮਾਲ ਹੋਏਗਾ। ਹੁਣ ਅੱਗੇ ਚੱਲੋ, ਉੱਥੇ ਇੱਕ ਇਸੇ ਤਰ੍ਹਾਂ ਪੀਡੀਆਟ੍ਰੀਸ਼ਨ ਬਿਠਾ ਲਈ ਹੋਈ ਹੈ ਜੀ ਪਿਛਲੇ ਸੱਤ ਸਾਲਾਂ ਤੋਂ।
ਜੀ।
ਹੁਣ ਉਹ ਉੱਥੇ ਬੈਠ ਕੇ, ਜਿੱਥੇ ਕਿ ਅਖਬਾਰਾਂ, ਪ੍ਰਮੁੱਖ ਅਖਬਾਰਾਂ ਅੰਗਰੇਜ਼ੀ ਦੀਆਂ 'ਚ ਫਰੰਟ ਪੇਜਾਂ 'ਤੇ ਖਬਰਾਂ ਛਪ ਚੁੱਕੀਆਂ ਕਿ ਇਹ ਡਾਕਟਰ ਕਦੇ ਵੀ ਰਜਿੰਦਰਾ ਹਸਪਤਾਲ ਵਿੱਚ ਆਈ ਨਹੀਂ, ਕਦੇ ਡਿਊਟੀ ਨਾਈਟ ਦੀ, ਕਦੇ ਕੋਈ ਕਲਾਸ, ਕਦੇ ਓ ਪੀ ਡੀ, ਕਦੇ ਵੀ ਕੁਛ ਅਟੈਂਡ ਨਹੀਂ ਕੀਤਾ।
ਹੂੰ
ਉੱਥੇ ਬੈਠੇ ਬਿਠਾਇਆਂ ਨੂੰ, ਇਹ ਸਾਰੇ ਸਬੂਤ ਦਿਖਾਇਓ ਜਿਹੜੇ ਕੋਈ ਦੇਖਣਾ ਚਾਹੁੰਦੇ ਨੇ, ਉੱਥੇ ਬੈਠੇ ਬਿਠਾਇਆਂ ਨੂੰ ਪ੍ਰਮੋਸ਼ਨਾਂ ਵੀ ਮਿਲੀਆਂ। ਬਿਨਾਂ ਇੱਕ ਵੀ ਮਰੀਜ਼ ਦੇਖਿਆ ਉਹਨਾਂ ਨੇ ਆਪਣਾ ਸਾਰਾ ਪਰਫਾਰਮਾ ਭਰਿਆ, ਜੋ ਕਿ ਸਾਡਾ ਏ ਸੀ ਆਰ ਪਰਫਾਰਮਾ ਹੁੰਦਾ ਜੇ, ਜਿਸ 'ਚ ਅਸੀਂ ਕਿੰਨੀਆਂ ਕਲਾਸਾਂ ਲਈਆਂ, ਕਿੰਨੇ ਸਟੂਡੈਂਟਸ ਨੂੰ ਪੜ੍ਹਾਇਆ ਗਿਆ, ਕਿਹੜੇ ਅਸੀਂ ਰਿਸਰਚ ਪੇਪਰ ਲਿਖੇ ਗਏ। ਬਿਨਾਂ ਇੱਕ ਵੀ ਦਿਨ ਆਇਆ ਇੱਥੇ ਉਹਨਾਂ ਨੂੰ ਛੁੱਟੀਆਂ ਵੀ ਮਿਲਦੀਆਂ ਨੇ, ਯਾਨੀ ਤੁਸੀਂ ਐਕਸ ਇੰਡੀਆ ਲੀਵ ਵੀ ਉੱਥੇ ਹੀ ਬੈਠੇ ਲਓ, ਅਤੇ ਜਿਹੜੀ ਟੀਚਰਸ ਨੂੰ ਪੜ੍ਹਾਈ ਵਾਸਤੇ ਗਰਮੀਆਂ ਅਤੇ ਸਰਦੀਆਂ ਦੀਆਂ ਛੁੱਟੀਆਂ ਮਿਲਦੀਆਂ ਨੇ, ਬਿਨਾਂ ਇੱਕ ਵੀ ਦਿਨ ਇੱਥੇ ਹਾਜ਼ਰ ਹੋਇਆਂ, ਸ਼ਕਲ ਵੀ ਦਿਖਾਏ ਬਗੈਰ ਉਹ ਛੁੱਟੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਅਤੇ ਸਾਰਾ ਕੁਛ ਦਾ ਜਿਹੜਾ ਇਹ ਕੰਮ ਕਰਨ ਦੇ ਪਿੱਛੇ ਡਾਇਰੈਕਟਰ ਸਾਹਿਬ ਬੜੇ ਖੁਸ਼ੀ ਨਾਲ ਇਹ ਸਾਰਾ ਕੁਛ ਭੇਜ ਰਹੇ ਨੇ ਕਿ ਤਨਖਾਹਾਂ ਵੀ ਦਿਓ, ਆਉਣਾ ਵੀ ਨਹੀਂ, ਪ੍ਰਮੋਸ਼ਨਾਂ ਵੀ ਉੱਥੇ ਬੈਠੇ ਦਿੱਤੀਆਂ ਜਾਣਗੀਆਂ, ਛੁੱਟੀਆਂ ਵੀ ਦਿੱਤੀਆਂ ਜਾਣਗੀਆਂ, ਤੁਸੀਂ ਆਉਣਾ ਜੇ ਆਓ, ਨਹੀਂ ਆਉਣਾ ਨਾ ਆਓ। ਯਾਨੀ ਇਹ ਸਾਰਾ ਕੁਛ ਦਾ ਘਾਲਾ ਮਾਲਾ ਜੋ ਚੱਲਦਾ ਜੇ, ਤੁਹਾਨੂੰ ਲੱਗਦਾ ਜੇ ਕਿ ਇਹ ਉੱਪਰ ਤੱਕ ਪਤਾ ਨਹੀਂ ਚੀਜ਼ਾਂ? ਜੇ ਕੰਟੈਂਪਟ ਆਫ ਦਸ ਹਜ਼ਾਰ ਦਾ ਜੇ ਪੈ ਗਿਆ, ਭਰਨਾ ਪੈ ਰਿਹਾ, ਜਾਂ ਕੰਟੈਂਪਟ ਆਫ ਕੋਰਟ 'ਤੇ ਲਿਖਤੀ ਮਾਫੀਆਂ ਮੰਗ ਰਹੇ ਨੇ ਜੇ ਸਕੱਤਰ ਸਾਹਿਬ, ਤਾਂ ਤੁਹਾਨੂੰ ਨਹੀਂ ਪਤਾ ਕਿ ਇਹ ਚੀਜ਼ਾਂ ਉੱਪਰ ਤੱਕ ਪਤਾ ਨਹੀਂ ਹੋਣਗੀਆਂ?
ਇਹ ਤਾਂ ਤਾਣਾ ਬਾਣਾ।
ਉਹਦੇ ਬਾਵਜੂਦ ਕਿਉਂ ਕੀਤਾ ਜਾਂਦਾ ਜੇ? ਮੈਂ ਇਹ ਸਮਝਣਾ ਆਪ ਵੀ ਚਾਹੁੰਦੀ ਹਾਂ। ਮੇਰਾ ਖਿਆਲ ਤੁਹਾਡੇ ਸਰੋਤੇ ਜ਼ਿਆਦਾ ਸੂਝਵਾਨ ਨੇ, ਦੱਸਣਗੇ ਕੀ ਘਾਲਾ ਮਾਲਾ।
ਅਸੀਂ ਹੁਣ ਤੱਕ ਜਿੰਨਾ ਕੁਝ ਰਿਕਾਰਡ ਕਰਦੇ ਹਾਂ, ਰਿਪੋਰਟ ਕਰਦੇ ਹਾਂ, ਉਹਦੇ ਵਿੱਚ ਸਭ ਤੋਂ ਬਦਨਾਮ ਮਹਿਕਮਾ ਹੁਣ ਤੱਕ ਪੁਲਿਸ ਵਾਲਾ ਸੀ ਕਿ ਪੁਲਿਸ ਹੀ ਨਾ ਸਿਪਾਹੀ ਰੈਂਕ ਤੋਂ ਲੈ ਕੇ ਤੇ ਡੀਜੀਪੀ ਤੱਕ ਗੜਬੜੀਆਂ ਸਾਹਮਣੇ ਆਉਂਦੀਆਂ। ਇੱਥੇ ਤੇ ਇਸ ਪੇਸ਼ੇ ਦੇ ਵਿੱਚ ਜਿਹੜਾ ਬੜਾ ਪਵਿੱਤਰ ਮੰਨਿਆ ਜਾਂਦਾ, ਰੱਬ ਦਾ ਰੂਪ ਵਾਰ-ਵਾਰ ਕਿਹਾ ਜਾਂਦਾ ਡਾਕਟਰਾਂ ਨੂੰ, ਪਰ ਉੱਥੇ ਵੀ ਗੜਬੜੀਆਂ।
ਜੀ ਜੀ ਤੁਸੀਂ ਡਾਇਰੈਕਟਰ ਸਾਹਿਬ ਤੋਂ ਲੈ ਕੇ ਤੁਸੀਂ ਉਸ ਤੋਂ ਹੇਠਾਂ ਤੱਕ ਆ ਜਾਓ ਜੀ, ਜੁਆਇੰਟ ਸੈਕ ਡਾਇਰੈਕਟਰ ਸਾਹਿਬ ਤੋਂ ਥੱਲੇ ਆ ਕੇ ਆਫਿਸਰ ਔਨ ਸਪੈਸ਼ਲ ਡਿਊਟੀਆਂ ਤੋਂ ਲੈ ਕੇ ਪ੍ਰਿੰਸੀਪਲ ਤੋਂ ਲੈ ਕੇ ਐਮ ਐਸ ਤੱਕ ਲੈ ਕੇ ਸੀਨੀਅਰ ਤਾਂ ਇੱਕ ਵੀ ਪੋਸਟ 'ਤੇ ਜੇ ਕਦੇ ਦਿਸ ਗਈ ਤਾਂ ਮੈਨੂੰ ਦੱਸ ਦੇਣਾ। ਮੈਂ ਤਾਂ ਵਾਰ-ਵਾਰ, ਮੈਂ ਫਿਰ ਕੋਈ ਇਹਦੇ 'ਚ ਮੈਨੂੰ ਝਿਜਕ ਨਹੀਂ ਕਹਿੰਦਿਆਂ ਕਿ ਵਿੰਨੀ ਮਹਾਜਨ ਜੀ, ਜਿੰਨਾ ਮਰਜ਼ੀ ਤੁਸੀਂ ਊਚ ਨੀਚ ਉਹਨਾਂ ਬਾਰੇ ਬੋਲੀ ਜਾਓ, ਪਰ ਉਹ ਸੀ ਜਿਨ੍ਹਾਂ ਨੇ ਇੱਕ ਵਾਰ ਖੜਕਾਏ ਸੀ ਅਤੇ ਸਾਰੀ ਸੀਨੀਅਰਤਾ ਸੂਚੀ ਸਹੀ ਕੀਤੀ ਸੀ। ਪਰ ਉਸ ਤੋਂ ਬਾਅਦ ਜੋ ਤੁਹਾਡੇ ਸਾਹਮਣੇ ਤੁਸੀਂ ਕਢਾ ਲਓ, ਤੁਸੀਂ ਤੁਹਾਡੇ ਕੋਲ ਸਾਰਾ ਕੁਛ ਰਾਈਟ ਟੂ ਇਨਫੋਰਮੇਸ਼ਨ ਹੈ, ਕਢਵਾਓ, ਦੇਖ ਲਓ, ਕੋਈ ਵੀ ਸੀਨੀਅਰਤਾ ਕਿਸੇ ਵੀ ਥਾਂ ਤੇ ਕਿਤੇ ਦੇਖੀ ਜਾ ਰਹੀ ਹੋਵੇ, ਸਭ ਮਰਜ਼ੀ ਨਾਲ ਚੱਲਣਾ ਤਾਂ ਮੇਰਾ ਖਿਆਲ।
ਇਹ ਤਾਂ ਹੈਰਾਨੀ ਇਸ ਕਰਕੇ ਸਾਨੂੰ ਜ਼ਿਆਦਾ ਇਸ ਵੇਲੇ ਹੋ ਰਹੀ ਹੈ, ਹੋ ਸਕਦਾ ਜਦੋਂ ਇਹ ਗੱਲ ਸੁਣ ਸੁਣ ਰਹੇ ਹੋਣਗੇ ਸਾਡੇ ਲੋਕ, ਉਹ ਵੀ ਹੈਰਾਨ ਹੋਣਗੇ ਵੀ ਜਿਹੜੇ ਸਿਹਤ ਮੰਤਰੀ ਦੇ ਸ਼ਹਿਰ 'ਚ ਆ ਕੁਝ ਹੋ ਰਿਹਾ ਤੇ ਪੂਰੇ ਬਾਕੀ ਪੰਜਾਬ 'ਚ ਕੀ ਹੋ ਰਿਹਾ ਹੋਊਗਾ।
ਜੀ, ਹੋ ਸਕਦਾ ਕਿ ਉਹਨਾਂ ਤਾਈਂ ਇਹ ਖਬਰ ਨਾ ਪਹੁੰਚਾਈ ਗਈ ਹੋਵੇ, ਕਿਉਂਕਿ ਉਹਨਾਂ ਨੂੰ ਹੋਰ ਬਹੁਤ ਸਾਰੇ ਕੰਮ ਪੰਜਾਬ ਦੇ ਸਾਰੇ ਕਰਨੇ ਹੁੰਦੇ ਨੇ। ਪਰ ਜੇ ਤੁਹਾਡੇ ਪ੍ਰੋਗਰਾਮ ਰਾਹੀਂ ਉਹਨਾਂ ਤੱਕ ਇਹ ਗੱਲ ਪਹੁੰਚੇ, ਮੈਂ ਉਮੀਦ ਕਰਦੀ ਹਾਂ ਕਿ ਉਹ ਜ਼ਰੂਰ ਇਸ ਚੀਜ਼ ਨੂੰ ਸਹੀ ਕਰਨਗੇ, ਦੇਖਣਗੇ ਕਿ ਕਿਉਂ ਅਜਿਹਾ ਕੀਤਾ ਜਾ ਰਿਹਾ, ਕਿਉਂ ਸੀਨੀਅਰਤਾ ਪਾਸੇ ਸੁੱਟੀ ਜਾਂਦੀ ਜੇ, ਕਿਉਂ ਐਡੇ ਐਡੇ ਕੰਟੈਂਪਟ ਆਫ ਕੋਰਟ ਹੁੰਦੇ ਨੇ, ਤੇ ਫਿਰ ਚਾਲੀ ਚਾਲੀ ਕੇਸ ਚੱਲਣੇ ਦਾ ਮਤਲਬ ਸਮਝੋ ਕਿ ਨਿਰਾ ਹੀ ਧੱਕਾ ਹੋ ਰਿਹਾ ਨਾ ਯਾਨੀ।
ਕੁਝ ਲੋਕ ਇਹ ਗੱਲ ਸੁਣ ਕੇ ਬੇਸਮਝੀ ਵਿੱਚੋਂ ਇਹ ਗੱਲ ਕਹਿ ਸਕਦੇ ਆ ਕਿ ਹੋ ਸਕਦਾ ਹੈ ਡਾਕਟਰ ਮੈਡਮ ਦੀ ਹੀ ਕੋਈ ਆਪਸ ਦੇ ਵਿੱਚ ਉੱਥੇ ਕਾਟੋ ਕਲੇਸ਼ ਹੋਵੇ, ਇਸ ਕਰਕੇ ਇਹ ਗੱਲ ਜ਼ਿਆਦਾ ਮੁੱਦਾ ਚੁੱਕ ਰਿਹਾ। ਪਰ ਇਹ ਨਾਲ ਇਹ ਵੀ ਦੱਸ ਦਿਓ ਕਿ ਹੋਰ ਕਿੰਨੇ ਗਲਤ ਪ੍ਰਭਾਵ ਪੈ ਰਿਹਾ ਸੀਨੀਅਰਟੀ ਤੋੜਨ ਦੇ ਨਾਲ, ਪ੍ਰਭਾਵ ਕੀ ਹੈ, ਇਫੈਕਟ ਕੀ ਹੈ?
ਹਾਂਜੀ ਬਿਲਕੁਲ, ਕਿਉਂਕਿ ਸਾਡੇ ਦਰਅਸਲ ਜੀ ਕਈ ਡਾਕਟਰ ਇੱਥੋਂ ਛੱਡ ਕੇ, ਤੁਸੀਂ ਰਿਕਾਰਡ 'ਚ ਦੇਖ ਸਕਦੇ ਹੋ ਕਿ ਕੁਛ ਤਾਂ ਬਠਿੰਡੇ ਏਮਜ਼ ਵੱਲ ਵੀ ਗਏ ਨੇ, ਕੁਛ ਹੋਰਨਾਂ ਥਾਵਾਂ ਵੱਲ ਵੀ ਨਿਕਲੇ ਨੇ, ਜਿਨ੍ਹਾਂ ਨੂੰ ਦਿਖਦਾ ਕਿ ਅੱਗੇ ਉਹ ਵੀ ਅੱਗੋਂ ਸੀਨੀਅਰਤਾ ਵਿੱਚ ਇੰਨਾ ਘਪਲਾ ਜਿਹੜਾ, ਅਤੇ ਬਹੁਤ ਸਾਰੇ, ਜਿਵੇਂ ਮੈਂ ਦੱਸ ਰਹੀ ਹਾਂ, ਚਾਲੀ ਦੇ ਕਰੀਬ ਕੇਸ ਚੱਲਣੇ ਕੋਈ ਮਜ਼ਾਕ ਨਹੀਂ। ਸਾਰੇ ਆਪਣੀ ਕੋਈ ਸੀਨੀਅਰਤਾ ਪਿੱਛੇ ਜਾ ਰਿਹਾ, ਕੋਈ ਯਾਨੀ ਇਸ ਤਰੀਕੇ ਦੇ ਸਾਰੀਆਂ ਗੜਬੜੀਆਂ ਕਰਕੇ ਸਾਰੇ ਹੀ ਜਾ ਰਹੇ ਨੇ। ਮੇਰਾ ਆਪਣਾ ਜੇ ਮਸਲਾ ਹੁੰਦਾ ਇਕੱਲੀ ਦਾ, ਤਾਂ ਦੋ ਦੋ ਵਾਰ ਕੰਟੈਂਪਟ ਆਫ ਕੋਰਟ ਨਹੀਂ ਸੀ ਕੀਤੀ ਜਾਣੀ, ਇੱਕ ਵਾਰ ਨਹੀਂ, ਉਹ ਵੀ ਲਿਖਤੀ ਮਾਫੀ ਮੰਗਣ ਤੋਂ ਬਾਅਦ। ਫਿਰ ਉਹ ਰੈਕਟੀਫਾਈ ਕਿਉਂ ਕਰਦੀ ਸਰਕਾਰ? ਜੇ ਤਾਂ ਸਿਰਫ ਮਸਲਾ ਮੇਰੀ ਇਕੱਲੀ ਨਾਲ ਹੁੰਦਾ ਤਾਂ ਫਿਰ ਕੋਰਟ ਨੇ ਕੰਟੈਂਪਟ ਕਰਕੇ ਤੇ ਫਿਰ ਉਹ ਕਿਉਂ ਰਿਵਰਟ ਕੀਤਾ ਗਿਆ ਆਖਰ, ਤੇ ਹੁਣ ਕਿਉਂ ਜ਼ਬਰਦਸਤੀ ਇਹਨੂੰ ਲੇਟ ਕਰ ਕਰਕੇ ਕੰਟੈਂਪਟ ਨੂੰ ਵੀ ਨਾ ਮੰਨਣਾ, ਤੇ ਇੰਨਾ ਕੁਝ ਹੋ ਜਾਣ ਦੇ ਵਿੱਚ ਆਖਰ ਕੁਛ ਤਾਂ ਗੜਬੜ ਹੋਏਗੀ। ਮੈਂ ਤਾਂ ਸਿਰਫ ਤੁਹਾਨੂੰ ਇੱਕ ਕੇਸ ਤਾਂ ਦੱਸਿਆ ਕਿ ਏਡੀ ਵੱਡੀ ਸਜ਼ਾ ਕਦੇ ਅੱਜ ਤੱਕ ਲੱਗੀ ਨਹੀਂ ਸੀ ਹੈਲਥ ਮਹਿਕਮੇ ਤੇ ਪਹਿਲੀ ਵਾਰ, ਕਿਉਂਕਿ ਗੱਲ ਇਹ ਵੀ ਹੁੰਦੀ ਹੈ ਕਿ ਤੁਸੀਂ ਲਗਾਤਾਰ ਆਪਣੀ ਜੰਗ ਜਾਰੀ ਰੱਖੀ ਕਿ ਨਹੀਂ।
ਬਿਲਕੁਲ। ਹੂੰ
ਬਹੁਤ ਸਾਰੇ ਨੇ ਜਿਹੜੀ ਇਹ ਜੰਗ ਤੋਂ ਹਾਰ ਜਾਂਦੇ ਨੇ, ਛੱਡ ਵੀ ਜਾਂਦੇ ਨੇ। ਸਾਡੇ ਤਾਂ ਕਈ ਸੀਨੀਅਰ ਰੈਜ਼ੀਡੈਂਟ ਆਪਣੀ ਰੈਜ਼ੀਡੈਂਸੀ ਵੀ ਪੂਰੀ ਕੀਤੇ ਬਗੈਰ ਚਲੇ ਜਾਂਦੇ ਨੇ। ਹੁਣੇ ਵੀ ਰੀਸੈਂਟ ਜਿਵੇਂ ਸਾਡੇ ਬਹੁਤ ਸੱਚਮੁੱਚ ਦਰਦਨਾਕ ਗੱਲ ਹੈ ਕਿ ਇੱਕ ਬੇਟੀ ਨੇ ਖੁਦਕੁਸ਼ੀ ਕਰ ਲਈ ਕੱਲ੍ਹ, ਸਾਡੀ ਥਰਡ ਈਅਰ ਰੈਜ਼ੀਡੈਂਟ ਨੇ ਜੋ ਐਨਸਥੀਸੀਆ 'ਚ। ਯਾਨੀ ਕਿਤੇ ਨਾ ਕਿਤੇ ਕੁਛ ਡੀ ਸਟ੍ਰੈਸ ਵਾਲਾ ਸਿਸਟਮ ਸ਼ਾਇਦ ਮਨਫੀ ਹੈ, ਜੋ ਬਹੁਤ ਸਖਤ ਲੋੜ ਹੈ, ਕਿਉਂਕਿ ਸਾਡੇ ਬੱਚੇ ਜੋ ਇੱਥੇ ਆਉਂਦੇ ਨੇ ਪੜ੍ਹਨ ਲਈ, ਡਿਊਟੀਆਂ ਸਖਤ ਨੇ, ਉਹ ਛੱਤੀ ਛੱਤੀ ਘੰਟੇ, ਕਈ ਵਾਰ ਅਠਤਾਲੀ ਘੰਟੇ ਡਿਊਟੀ 'ਤੇ ਨੇ, ਅਤੇ ਫਿਰ ਥੀਸਿਸ ਦਾ ਕੰਮ ਵੀ ਕਰਨਾ ਉਹਨਾਂ ਨੇ, ਐਮਰਜੈਂਸੀਆਂ, ਆਊਟਡੋਰਸ, ਬਹੁਤ ਸਾਰੇ ਵਿਚਾਰੇ ਲਗਾਤਾਰ ਫਿਰ ਕਾਲਸ ਅਟੈਂਡ ਕਰਨੀਆਂ, ਲਗਾਤਾਰ ਭੱਜ ਦੌੜ। ਪਰ ਉਹਨਾਂ ਦੀ ਕਿਉਂਕਿ ਨਾ ਤਾਂ ਉਹਨਾਂ ਨੂੰ ਛੁੱਟੀਆਂ ਨੇ।
ਨਾ ਕੋਈ ਰਿਲੈਕਸੇਸ਼ਨ ਮੈਯਰਸ ਅਸੀਂ ਦਿੱਤੇ ਨੇ। ਤਾਂ ਫਿਰ ਉਹ ਜੇ ਡੀ ਸਟ੍ਰੈਸ ਅਸੀਂ ਕੀਤਾ ਹੀ ਨਹੀਂ ਉਹਨਾਂ ਨੂੰ, ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਐਡਾ ਐਕਸਟਰੀਮ ਸਟੈਪ ਜੇ ਕਿਸੇ ਨੇ ਚੁੱਕਿਆ ਜੇ ਤਾਂ ਕੁਛ ਗੜਬੜ ਤਾਂ ਹੈ ਨਾ। ਇਕੱਲੀ ਮੈਂ ਤਾਂ ਉਹਦੇ 'ਚ ਇਨਵੋਲਵਡ ਨਹੀਂ, ਮੇਰਾ ਡਿਪਾਰਟਮੈਂਟ ਨਹੀਂ।
ਇੰਨੇ ਉਲਝੇ ਤਾਣੇ ਬਾਣੇ ਵਿੱਚੋਂ ਤੁਹਾਨੂੰ ਸਿਹਤ ਢਾਂਚਾ ਕਿਹੜਾ ਨਜ਼ਰ ਆਉਂਦਾ ਹੈ ਕਿ ਇਸ ਤਰ੍ਹਾਂ ਚੱਲਿਆ ਜਾਵੇ ਤਾਂ ਸਭ ਕੁਝ ਠੀਕ ਹੋ ਸਕਦਾ ਹੈ, ਇਲਾਜ ਵੀ ਆਪਣੀ ਥਾਂ ਠੀਕ, ਸਿਹਤ ਢਾਂਚਾ ਵੀ ਠੀਕ, ਡਾਕਟਰਾਂ ਨੂੰ ਵੀ ਕੋਈ ਸਮੱਸਿਆ ਨਹੀਂ?
ਦੇਖੋ, ਕਿਉਂਕਿ ਇਸ ਥਾਂ 'ਤੇ ਪਹੁੰਚਣ 'ਚ ਬੱਚਿਆਂ ਦੀ ਅਤੇ ਉਹਨਾਂ ਦੇ ਮਾਪਿਆਂ ਦੀ ਲਗਭਗ ਤੁਸੀਂ ਸਮਝ ਲਓ ਕਿ ਪੂਰੀ ਉਮਰ ਦੀ ਕਮਾਈ ਵੀ ਲੱਗਦੀ ਜੇ, ਅਤੇ ਜਿੰਨਾ ਕੁ ਮੈਨੂੰ ਲੱਗਦਾ ਜੇ ਕਿ ਕੋਈ ਬੱਚਾ ਪੜ੍ਹਦਾ ਜੇ, ਉਸ ਤੋਂ ਦੁੱਗਣਾ ਉਹਨਾਂ ਦੇ ਮਾਪਿਆਂ ਦੇ ਸਿਰ 'ਤੇ ਹੁੰਦਾ ਜੇ ਕਿ ਮੇਰਾ ਬੱਚਾ ਇਹ ਬਣ ਸਕੇ। ਉਹਨਾਂ ਨੇ ਸਾਰਾ ਪੈਸਾ ਧੇਲਾ ਵੀ ਲਾਇਆ, ਦਿਨ ਰਾਤ ਵੀ ਉਹ ਵੀ ਨਾਲ ਜਾਗਦੇ ਨੇ। ਸੋ ਇੰਨੇ ਦੇ ਬਾਅਦ ਅਖੀਰ ਚਾਹੀਦਾ ਕੀ ਹੁੰਦਾ ਕਿ ਸਾਨੂੰ ਉਹ ਸੁਖਾਵਾਂ ਮਾਹੌਲ ਜਿੱਥੇ ਅਸੀਂ ਬੈਠ ਕੇ ਅਤੇ ਘੱਟੋ ਘੱਟ ਉਹ ਇਲਾਜ, ਕਿਉਂਕਿ ਕਿ ਸਰਕਾਰੀ ਮਹਿਕਮਿਆਂ ਵਿੱਚ ਉਹੀ ਆਉਂਦੇ ਨੇ ਜਿਹੜੇ ਅੱਤ ਦੇ ਗਰੀਬ ਹੋਣ, ਕਿ ਉਹਨਾਂ ਦੀ ਤੁਸੀਂ ਉੱਥੇ ਬੈਠ ਕੇ ਮਦਦ ਕਰ ਸਕੋ, ਇਸ ਤੋਂ ਵੱਡੀ ਤਾਂ ਹੋਰ ਕੁਛ ਚੀਜ਼ ਬਹੁਤੀ ਹੁੰਦੀ ਨਹੀਂ। ਪਰ ਜਦੋਂ ਤੁਸੀਂ ਜਿਵੇਂ ਮਰੀਜ਼ ਇਹ ਆ ਕੇ ਕਹਿਣ ਜੀ ਸਾਨੂੰ ਤਾਂ ਇੱਥੇ ਪੱਖਾ ਵੀ ਨਹੀਂ ਚੱਲ ਰਿਹਾ, ਸਾਡੇ ਜੀ ਇੱਥੇ ਨਾ ਕੋਈ ਬੰਦ ਸਾਰਾ ਥਾਂ 'ਤੇ ਏ ਸੀ ਨਹੀਂ ਚੱਲ ਰਿਹਾ, ਸਾਨੂੰ ਇਹ ਦਵਾਈਆਂ ਨਹੀਂ ਮਿਲਦੀਆਂ, ਸਾਨੂੰ ਆਹ ਹੋ ਗਿਆ, ਉਹ ਹੋ ਗਿਆ, ਅਤੇ ਹੁਣ ਤਾਂ ਕਈ ਵਾਰ ਇਹ ਹਾਲ ਆ ਜਾਂਦਾ ਚਾਦਰਾਂ ਵੀ ਨਹੀਂ ਨੇ। ਸੋ ਅਸੀਂ ਤਾਂ ਲਿਖ ਕੇ ਦਈ ਜਾ ਰਹੇ ਹਾਂ ਉੱਪਰ, ਪਰ ਮੈਨੂੰ ਲੱਗਦਾ ਕਿ ਸਿਖਰਲੀ ਪੱਧਰ ਤੱਕ ਸ਼ਾਇਦ ਇਹ ਗੱਲ ਪਹੁੰਚ ਨਹੀਂ ਰਹੀ ਕਿ ਤੁਹਾਡੇ ਰਾਹੀਂ ਮਜਬੂਰ ਹੋ ਕੇ ਹੀ ਆਉਣਾ ਪਿਆ ਕਿ ਸ਼ਾਇਦ ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਤੱਕ ਇਹ ਪਹੁੰਚੇ ਗੱਲ ਸ਼ਾਇਦ ਇਸੇ ਰਾਹੀਂ, ਅਤੇ ਉਹ ਹੀ ਕੁਛ ਇਸ ਨੂੰ ਠੀਕ ਕਰ ਸਕਣ, ਕਿਉਂਕਿ ਹੇਠਲੀ ਪੱਧਰ 'ਤੇ ਸਾਡੇ ਵੱਲੋਂ ਲਗਾਤਾਰ ਚਿੱਠੀਆਂ ਲਿਖੀ ਜਾਣੀਆਂ, ਸਕੱਤਰ ਸਾਹਿਬ ਤੱਕ ਪਹੁੰਚਣਾ, ਡੀ ਆਰ ਐਮ ਈ ਤੱਕ ਪਹੁੰਚਣਾ, ਉੱਥੇ ਆਵਾਜ਼ ਸਾਡੀ ਸੁਣੀ ਨਹੀਂ ਜਾ ਰਹੀ।
ਮਤਲਬ ਕਹਿਣ ਦਾ ਕਿ ਜਿਹੜਾ ਡਾਕਟਰਾਂ ਦੀ ਆਪਣੀ ਡਿਊਟੀ ਹੈ ਉਹ ਉਸ ਵੱਲ ਤਾਂ ਹੀ ਧਿਆਨ ਪ੍ਰੋਪਰ ਦੇ ਸਕਦੇ ਆ ਜੇਕਰ ਇਹਨਾਂ ਕੰਮਾਂ ਤੋਂ ਛੁਟਕਾਰਾ ਮਿਲੇ, ਇਹਨਾਂ ਵਿੱਚ ਹੀ ਉਲਝਿਆ ਰਹਿ ਜਾਂਦਾ ਬੰਦਾ।
ਬਿਲਕੁਲ, ਤੁਸੀਂ ਦੇਖੋ ਕਿਸੇ ਵੀ ਹੋਰ ਥਾਂ 'ਤੇ ਕਿਸੇ ਹੋਰ ਸੂਬੇ 'ਚ ਜਾਓਗੇ, ਉੱਥੇ ਤੁਹਾਨੂੰ ਦਿਖੇਗਾ ਕਿ ਟਾਈਮ ਬਾਊਂਡ ਪ੍ਰਮੋਸ਼ਨਸ ਨੇ ਉੱਥੇ, ਯਾਨੀ ਸਾਰੇ ਆਪਣੇ ਆਪਣੇ ਕੰਮਾਂ ਵਿੱਚ ਰੁੱਝੇ, ਉਹਨਾਂ ਨੂੰ ਪਤਾ ਹੈ ਕਿ ਸਾਨੂੰ ਵਕਤੀ ਪ੍ਰਮੋਸ਼ਨ ਮਿਲਣੀ ਹੈ, ਅਸੀਂ ਅੱਗੇ ਚੱਲਣਾ। ਸਰਕਾਰੀ ਮਹਿਕਮੇ 'ਚ ਹੋਰ ਤਾਂ ਕੁਛ ਹੁੰਦਾ ਹੀ ਨਹੀਂ, ਨਹੀਂ ਤਾਂ ਪ੍ਰਾਈਵੇਟ ਮੇਰਾ ਖਿਆਲ ਇਸ ਤੋਂ ਵੀਹ ਗੁਣਾ ਵੱਧ ਕਮਾਈ ਕਰਕੇ ਲੋਕ ਆਰਾਮ ਨਾਲ ਬੈਠ ਸਕਦੇ ਨੇ। ਜੇ ਇੱਥੇ ਕੋਈ ਆਉਂਦਾ ਤਾਂ ਇਸੇ ਕਾਰਨ ਆਉਂਦਾ ਕਿ ਮੈਂ ਆਪਣੀ ਪ੍ਰਮੋਸ਼ਨ ਨਾਲ ਉੱਪਰ ਪ੍ਰੋਫੈਸਰ ਤੱਕ ਪਹੁੰਚਾਂ, ਪਰ ਜੇ ਕੋਈ ਅਠਾਰਾਂ ਸਾਲ ਬੈਠ ਕੇ ਤੇ ਫਿਰ ਇੰਝ ਹੀ ਨਿਕਲ ਜਾਏਗਾ ਤਾਂ ਉਹ ਤਾਂ ਫਿਰ ਕੋਈ ਮੈਨੂੰ ਨਹੀਂ ਲੱਗਦਾ ਕਿ ਉਹ ਉਸ ਤਰ੍ਹਾਂ ਦੇ ਨਾਲ ਤੁਸੀਂ ਦੇਖੋਗੇ ਕਿ ਉਹ ਮਰੀਜ਼ ਵੀ ਉਨੇ ਇੰਟਰਸਟ ਨਾਲ ਦੇਖੇਗਾ ਜਾਂ ਕੰਮ ਵੀ ਉਸ ਇੰਟਰਸਟ ਨਾਲ ਕਰੇਗਾ, ਕਿਉਂਕਿ ਇਹ ਸਾਰਾ ਕੁਛ ਇੱਕ ਤਾਣੇ ਬਾਣੇ ਦੇ ਨਾਲ ਹੀ ਤੁਰਦਾ ਜੇ। ਕਿ ਸਿਹਤ ਮਹਿਕਮੇ ਦੇ ਵਿੱਚ ਜੇ ਇੰਨੇ ਇੰਨੇ ਚਾਲੀ ਚਾਲੀ ਲੋਕਾਂ ਨੂੰ ਕੇਸ ਕਰਨੇ ਪੈ ਰਹੇ ਨੇ, ਅਤੇ ਉਹ ਵੀ ਬਹੁਤ ਜ਼ਿਆਦਾ ਗਿਣਤੀ 'ਚ, ਕੁਛ ਤਾਂ ਅਜੇ ਪੈਂਡਿੰਗ ਨੇ, ਅਤੇ ਜ਼ਿਆਦਾ ਗਿਣਤੀ ਵਿੱਚ ਹਰ ਪਾਸੇ ਹਰ ਵਾਰ ਸਰਕਾਰ ਹੀ ਹਾਰਦੀ ਹੋਵੇ, ਕਿਤੇ ਤਾਂ ਗਲਤੀ ਹੈ।
ਇੱਕ ਅਖੀਰ 'ਚ ਟਿੱਪਣੀ ਹੈ ਕਿ ਜਿਵੇਂ ਜੱਜ ਸਾਹਿਬ ਦੇ ਆਰਡਰ ਤੋਂ ਹੀ ਅਸੀਂ ਸ਼ੁਰੂਆਤ ਕੀਤੀ, ਉੱਥੇ ਅਸੀਂ ਸਮਾਪਤ ਕਰੀਏ ਕਿ ਸਕੱਤਰ ਸਾਹਿਬ ਨੂੰ ਜਦੋਂ ਇਹ ਗੱਲ ਪੱਲੇ ਪਈ ਹੋਣੀ ਆ ਜਾਂ ਸੁਣੀ ਹੋਣੀ ਆ ਵੀ ਮੇਰੇ ਬਾਰੇ ਤੇ ਐਡੀਆਂ ਤਿੱਖੀਆਂ ਟਿੱਪਣੀਆਂ ਹੋ ਗਈਆਂ, ਜੁਰਮਾਨਾ ਹੋ ਗਿਆ, ਤੇ ਬੀਤੀ ਕੀ ਹੋਣੀ ਹੈ, ਕਿ ਉਸ ਬੀਤੀ ਤੋਂ ਬਾਅਦ ਵੀ ਕੋਈ ਸਿੱਖਣ ਦੀ ਸੰਭਾਵਨਾ ਲੱਗਦੀ ਹੈ ਤੁਹਾਨੂੰ, ਜਾਂ ਪਹਿਲਾਂ ਵਾਲਾ ਰਿਕਾਰਡ ਦੱਸਦਾ ਕਿ ਔਖਾ ਕੰਮ?
ਦੇਖੋ ਜੀ, ਮੈਂ ਸੱਚ ਦੱਸਾਂ ਤਾਂ ਮੈਨੂੰ ਇੰਨਾ ਸੌਖਾ ਇਸ ਕਾਰਨ ਨਹੀਂ ਲੱਗਦਾ। ਹੁਣ ਤਾਂ ਹੋ ਸਕਦਾ ਕਿਉਂਕਿ ਉਹਨਾਂ ਨੇ ਧਮਕੀ ਜੇਲ੍ਹ ਦੀ ਦਿੱਤੀ ਹੈ ਤਾਂ ਸ਼ਾਇਦ ਕੁਛ ਕਰ ਆਉਣਗੇ, ਅਦਰਵਾਈਜ਼ ਮੈਂ ਦੱਸਿਆ ਪਹਿਲਾਂ ਵੀ ਲਿਖਤੀ ਮਾਫੀ ਤੋਂ ਬਾਅਦ ਹੀ ਰਿਟਰਨ ਹੋਇਆ ਸੀ।
ਹੂੰ
ਪਰ ਸਿੱਝਦਾ ਜੇ ਜੀ ਕਿ ਸਾਡੇ ਹਾਈ ਕੋਰਟ ਵਿੱਚ ਜੱਜ ਸਾਹਿਬਾਨ ਜਦ ਤੱਕ ਏਡੇ ਤਗੜੇ ਨੇ, ਮੈਨੂੰ ਲੱਗਦਾ ਲੋਕਾਂ ਨੂੰ ਆਸ ਛੱਡਣੀ ਨਹੀਂ ਚਾਹੀਦੀ ਕਿ ਉਹਨਾਂ ਨੂੰ ਨਿਆਂ ਜ਼ਰੂਰ ਮਿਲੇਗਾ, ਕਿਉਂਕਿ ਇਹ ਕੇਸ ਵੀ ਅੱਠ ਸਾਲ ਬਾਅਦ ਸਿਰੇ ਲੱਗਿਆ ਜੇ, ਤਾਂ ਕਹਿੰਦੇ ਨੇ ਨਾ ਰੂੜੀ ਦੀ ਵੀ ਸੁਣੀ ਜਾਂਦੀ ਹੈ।
ਜੀ ਬਿਲਕੁਲ।
ਸੋ ਇਹੋ ਜਿਹੇ ਹੋਰ ਵੀ ਬਹੁਤ ਨੇ ਜਿਹੜੇ ਵਿਚਾਰੇ ਛੇ ਛੇ ਸੱਤ ਸੱਤ ਸਾਲਾਂ ਤੋਂ ਲੱਗੇ ਹੋਏ ਨੇ, ਤੇ ਫਿਰ ਉਹ ਸਾਰਿਆਂ ਨੂੰ ਮੈਂ ਤਾਂ ਇੱਕ ਤੁਹਾਡੇ ਜ਼ਰੀਏ ਉਹਨਾਂ ਸਭ ਨੂੰ ਹਿੰਮਤ ਹੀ ਵਧਾਉਣੀ ਚਾਹੁੰਦੀ ਹਾਂ ਕਿ ਡਟੇ ਰਹੋ, ਕੋਈ ਨਾ ਇਹ, ਕਿਉਂਕਿ ਜੱਜ ਸਾਹਿਬ ਜਦ ਤੱਕ ਇਸ ਤਰ੍ਹਾਂ ਦੇ ਤਗੜੇ ਹਨ ਅਸੀਂ ਉਮੀਦ ਰੱਖ ਸਕਦੇ ਹਾਂ ਨਿਆਂ ਉੱਥੋਂ ਜ਼ਰੂਰ ਮਿਲੇਗਾ।
ਹੂੰ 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 ਹੂੰ
ਸੋ ਇਸੇ ਹੀ ਉਮੀਦ ਨਾਲ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਸੁਨੇਹਾ ਵੀ ਦੇ ਰਹੀ ਹਾਂ ਕਿ ਨਿਆਂ ਮਿਲੇ ਕਿ ਨਾ ਮਿਲੇ, ਕੋਸ਼ਿਸ਼ ਜਾਰੀ ਰੱਖੋ, ਉਮੀਦ ਰੱਖੋ ਕਿ ਸਾਡੇ ਜੱਜ ਸਾਹਿਬਾਨ ਜ਼ਰੂਰ ਤੁਹਾਨੂੰ ਉਸ ਥਾਂ 'ਤੇ ਨਿਆਂ ਦਵਾ ਦੇਣਗੇ, ਹੇਠਲੀ ਪੱਧਰ 'ਤੇ ਮਿਲੇ ਜਾਂ ਨਾ ਮਿਲੇ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇੱਕ ਬੜੀ ਹੀ ਖੁਲਾਸਾ ਕਰਦੀ ਜਿਹੜੀ ਰਿਪੋਰਟ ਹੈ, ਜਾਂ ਇਹ ਕਹਿ ਲਈਏ ਕਿ ਅਸੀਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ dr harshinder kaur ਜੀ ਦੀ ਜ਼ੁਬਾਨੀ, ਕਿਉਂਕਿ ਇਹਨਾਂ ਨੇ ਕਿਹਾ ਕਿ ਸੀਨੀਅਰਟੀ ਨੂੰ ਲੈ ਕੇ ਇੰਨੀਆਂ ਜ਼ਿਆਦੀਆਂ ਧਾਂਦਲੀਆਂ ਗੜਬੜੀਆਂ ਨੇ ਕਿ ਇੱਥੋਂ ਤੱਕ ਕਿ ਹਾਈ ਕੋਰਟ ਦੇ ਵਿੱਚੋਂ ਤਿੱਖੀਆਂ ਟਿੱਪਣੀਆਂ ਆਉਣੀਆਂ। ਸਿਹਤ ਸਕੱਤਰ ਨੂੰ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਵੇਗਾ, ਪੰਜਾਬ ਛੱਡੋ ਪੂਰੇ ਦੇਸ਼ ਦੇ ਵਿੱਚ ਵੀ, ਕਿ ਕਿਸੇ ਸਿਹਤ ਸਕੱਤਰ ਨੂੰ ਅਦਾਲਤ ਨੇ ਕਿਹਾ ਹੋਵੇ ਕਿ ਨਹੀਂ ਜੇ ਬਾਜ ਆ ਜਾਓ, ਨਹੀਂ ਤਾਂ ਫਿਰ ਬੁੜੈਲ ਜੇਲ੍ਹ ਦੇ ਵਿੱਚ ਜਾਂ ਕਿਸੇ ਵੀ ਜੇਲ੍ਹ ਦੇ ਵਿੱਚ ਡਸਟਬਿਨ ਦੇ ਵਾਂਗੂ ਸੁੱਟਣਾ ਪੈ ਜਾਵੇ। ਤਾਂ ਬੜੀ ਹੈਰਾਨੀ ਦੀ ਗੱਲ, ਹੁਣ ਦੇਖਦੇ ਹਾਂ ਕਿ ਇਸ ਦੇ ਵਿੱਚ ਸੁਧਾਰ ਕਿੰਨਾ ਹੁੰਦਾ। ਸੁਧਾਰ ਕਿਸ ਨੇ ਕਰਨਾ ਹੈ? ਸਿਹਤ ਮਹਿਕਮੇ ਨੇ, ਸਿਹਤ ਢਾਂਚੇ ਨੇ, ਸਰਕਾਰ ਨੇ। ਤਾਂ ਉਹ ਸੁਧਾਰ ਦੀ ਉਮੀਦ ਵਿੱਚ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਸਰਕਾਰ ਨੂੰ ਇਹਨਾਂ ਇਸ ਮੁੱਦੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Patiala.